ਪਿਆਰੀ ਸਾਧ ਸੰਗਤ ਜੀ, ਇਸ ਸੀਰੀਜ਼ ਵਿੱਚ ਤੁਸੀਂ ਦੇਖ ਰਹੇ ਹੋ ਕਿ ਦੀਪ ਸਿੰਘ ਨੇ ਪਿਆਰਾ ਸਿੰਘ ਨਾਲ ਸ਼ਰਤ ਲਗਾਈ ਹੈ ਕਿ ਉਹ ਉਸ ਨੂੰ ਦਿਖਾਵੇ ਕਿ ਬਾਣਾ ਅੰਤ ਸਮੇਂ ਸਹਾਈ ਹੁੰਦਾ ਹੈ ਤੇ ਦਰਗਾਹ ਤੱਕ ਨਾਲ ਜਾਂਦਾ ਹੈ। ਇਸ ਦੇ ਦੌਰਾਨ ਦੀਪ ਸਿੰਘ ਅਤੇ ਪਿਆਰਾ ਸਿੰਘ ਇਕੱਠੇ ਵਿਚਰਦੇ ਬਾਣੇ ਦੇ ਕੁਝ ਦ੍ਰਿਸ਼ ਦੇਖ ਰਹੇ ਹਨ। ਅੱਜ ਆਪ ਜੀ ਅਜਿਹਾ ਹੀ ਇੱਕ ਹੋਰ ਦ੍ਰਿਸ਼ ਦੇਖੋ ਜੀ।
ਪਿਆਰਾ ਸਿੰਘ, ਦਿੱਲੀ ਦਾ ਪ੍ਰੋਗਰਾਮ ਕਿੱਦਾਂ ਬਣ ਗਿਆ ਇੱਕਦਮ?
ਦੀਪ ਸਿੰਘ, ਮੇਰਾ ਇੱਕ ਰਿਸ਼ਤੇਦਾਰ ਆ ਸਿੰਘ, 5 ਕੁ ਸਾਲ ਪਹਿਲਾਂ ਕੈਨੇਡਾ ਗਿਆ ਸੀ। ਅੱਜ ਵਾਪਸ ਆ ਰਿਹਾ। ਏਅਰਪੋਰਟ ਤੋਂ ਵਾਪਸ ਲਿਆਉਣ ਲਈ ਮੇਰੀ ਸੇਵਾ ਲੱਗ ਗਈ।
ਅੱਛਾ, ਪੱਕਾ ਵਾਪਸ ਆ ਰਿਹਾ?
ਨਹੀਂ ਨਹੀਂ, ਵੈਸੇ ਹੀ ਥੋੜੇ ਸਮੇਂ ਲਈ, ਸ਼ਾਇਦ ਕੋਈ ਕਾਰਜ ਨੇ ਘਰ। ਦੀਪ ਸਿੰਘ, ਕਮਾਲ ਦੀ ਆਵਾਜ਼ ਬਖਸ਼ੀ ਹੈ ਮਹਾਰਾਜ ਨੇ ਉਸ ਨੂੰ। ਕੀਰਤਨ ਸੁਣਨ ਲੱਗ ਜਾਓ ਤੇ ਦਿਲ ਕਰਦਾ ਕਰੀ ਜਾਵੇ, ਕਰੀ ਜਾਵੇ। 8 ਸਾਲ ਦੀ ਉਮਰ ਤੋਂ ਕੀਰਤਨ ਕਰਦਾ ਹੈ ਹਰਮਨ ਸਿੰਘ। ਬਾਣੇ ਦਾ ਪੱਕਾ ਧਾਰਨੀ। ਬਸ ਗੁਰੂ ਦੀ ਗੱਲ ਹੋਵੇ ਤੇ ਉੱਥੇ ਜੁੜ ਕੇ ਬਹਿ ਜਾਣਾ।
ਠੀਕ ਹੈ ਪਿਆਰਾ ਸਿੰਘ, ਚਲੋ ਫਿਰ ਤੇ ਅਸੀਂ ਵੀ ਦਰਸ਼ਨ ਕਰ ਲਵਾਂ।
ਮੈਨੂੰ ਯਾਦ ਆ, 5 ਸਾਲ ਪਹਿਲਾਂ ਮੈਂ ਏਅਰਪੋਰਟ ਤੇ ਚੜਾ ਕੇ ਗਿਆ ਸੀ।
ਠੀਕ ਹੈ, ਤਾਈਓ ਤਾਂ ਲੈਣ ਆ ਗਏ। ਸਾਨੂੰ ਪੈਂਟਾਂ ਵਾਲਿਆਂ ਨੂੰ ਕਿੱਥੇ ਲੈਣ ਆਉਣਾ ਸੀ। ਹਾ ਹਾ। ਚਲੋ ਦੇਖਦੇ ਆਂ। ਪਹਿਲਾਂ ਤਾਂ ਜਿੰਨੇ ਕੈਨੇਡਾ ਅਮਰੀਕਾ ਤੋਂ ਆਏ, ਸਾਰੇ ਗੋਰੇ ਹੀ ਬਣ ਕੇ ਆਏ। ਜੈਸਾ ਦੇਸ਼ ਵੈਸਾ ਭੇਸ।
ਪਰ ਦੀਪ ਸਿੰਘ, ਹਰਮਨ ਸਿੰਘ ਦੇਸ਼ ਤਾਂ ਛੱਡ ਸਕਦਾ, ਪਰ ਬਾਣਾ ਨਹੀਂ ਤਿਆਗ ਸਕਦਾ। ਮੈਨੂੰ ਯਾਦ ਆ, 11ਵੀਂ ਕਲਾਸ ਵਿੱਚ ਹਰਮਨ ਸਿੰਘ ਨੇ ਸਕੂਲ ਛੱਡ ਦਿੱਤਾ ਸੀ, ਪਰ ਬਾਣਾ ਨਹੀਂ ਤਿਆਗਿਆ ਸੀ।
ਠੀਕ ਹੈ, ਫਿਰ ਤੇ ਤੁਹਾਡੇ ਹੀ ਮਤਲਬ ਦਾ ਹੋਇਆ। ਹਾ ਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਗੱਡੀ ਵੱਲ ਚੱਲਦੇ ਹਾਂ।
ਚਲੋ ਭਾਜੀ।
ਹਰਮਨ ਸਿੰਘ, ਕੀ ਹਾਲ ਆ? ਇਹ ਸਾਰੇ ਟੈਚੀ ਤੇ ਡਾਲਰਾਂ ਨਾਲ ਭਰੇ ਹੋਣੇ ਆ।
ਕਿੱਥੇ ਪਿਆਰਾ ਸਿੰਘ ਜੀ, ਉੱਥੇ ਕਿੱਥੇ ਜੁੜਦੇ ਨੇ, ਆਈ ਚਲਾਈ ਤਾਂ ਹੋ ਜਾਵੇ ਬਹੁਤ ਆ।
ਪਰ ਪਹਿਰਾਵੇ ਤੋਂ ਤਾਂ ਇਦਾਂ ਹੀ ਲੱਗ ਰਿਹਾ ਕਿ ਸਰਕਾਰ ਲੱਗਦਾ ਬਿਨਾਂ ਕੰਮ ਤੋਂ ਹੀ ਟੈਚੀ ਭਰੀ ਜਾਂਦੀ ਆ।
ਕਿੱਥੇ ਭਾਜੀ, ਉਹਦੇ ਨਾਲ ਕੀ ਫਰਕ ਪੈਂਦਾ, ਪਾਓ ਜੋ ਮਰਜ਼ੀ, ਕਮਾਈ ਤੇ ਆਪਾਂ ਕਰਨੀ ਆ।
ਅੱਛਾ, ਮੈਂ ਸੋਚਿਆ ਸ਼ਾਇਦ ਇਹਨਾਂ ਲਈ ਬਾਣਾ ਉਤਾਰ ਦਿੱਤਾ।
ਵੀਰ ਜੀ, ਹੋਰ ਸ਼ਰਮਿੰਦਾ ਨਾ ਕਰੋ, ਮੈਂ ਤੇ ਪਹਿਲਾਂ ਹੀ ਬਹੁਤ ਦੁਖੀ ਹਾਂ ਕੱਲ੍ਹ ਦਾ ਜਦੋਂ ਤੁਰਿਆ।
ਦੁੱਖ ਕਿਸ ਚੀਜ਼ ਦਾ? ਪੈਸੇ ਲੈਣ ਹੀ ਤੇ ਗਏ ਸੀ।
ਨਹੀਂ ਵੀਰ ਜੀ, ਗੁਰੂ ਸਾਹਿਬ ਦੇ ਬਾਣੇ ਨਾਲ ਜੋ ਪਹਿਚਾਣ ਸੀ, ਇੱਜ਼ਤ ਸੀ, ਇਸ ਨਾਲ ਕਿੱਥੇ।
ਐਸਾ ਕੀ ਹੋ ਗਿਆ ਕੱਲ?
ਜਦੋਂ ਇੱਥੋਂ ਗਿਆ ਸੀ, ਏਅਰਪੋਰਟ ਸਟਾਫ ਵੀ ਪੁੱਛਦਾ ਸੀ ਕਿ ਬਾਬਾ ਜੀ ਕਿੱਥੇ ਜਾਣਾ। ਹੁਣ ਤੇ ਆਮ ਵਿੱਚ ਹੀ ਰਲ ਗਏ। ਜ਼ਿਆਦਾ ਦੁੱਖ ਤਾਂ ਉਦੋਂ ਹੋਇਆ ਜਦੋਂ ਕੱਲ੍ਹ ਰਾਤ ਨਾਲ ਦੀ ਸਵਾਰੀ ਨੇ ਪੁੱਛ ਲਿਆ ਕਿ ਭਾਜੀ ਤੁਸੀਂ ਪੈਗ ਸ਼ੈਗ ਤਾਂ ਨਹੀਂ ਲਾਉਂਦੇ। ਇਸ ਤੋਂ ਉਲਟ ਜਦੋਂ ਕੈਨੇਡਾ ਨੂੰ ਗਿਆ ਸੀ, ਮੈਨੂੰ ਯਾਦ ਆ ਨਾਲ ਦੀ ਸਵਾਰੀ ਨੇ ਖਾਣਾ ਵੀ ਸ਼ਾਕਾਹਾਰੀ ਛਕਿਆ ਸੀ ਮੇਰੇ ਕਾਰਨ ਕਿ ਬਾਬਾ ਜੀ ਨੂੰ ਪ੍ਰੋਬਲਮ ਹੋਊ। ਇਸ ਵਾਕਿਆਤ ਨੇ ਮੈਨੂੰ ਇੰਨਾ ਦੁਖੀ ਕੀਤਾ ਕਿ ਮੈਂ ਹੁਣ ਸੋਚ ਰਿਹਾ ਬਾਣਾ ਸੱਚਮੁੱਚ ਹੀ ਗੁਰਸਿੱਖ ਦੀ ਵਾੜ ਹੈ। ਬਿਨਾਂ ਮੂੰਹ ਖੋਲ੍ਹੇ ਹੀ ਸਾਡਾ ਰਹਿਣ ਸਹਿਣ ਬਿਆਨ ਕਰ ਦਿੰਦਾ ਹੈ। ਸਾਨੂੰ ਤੇ ਇਹ ਤਿਆਰ ਬਰ ਤਿਆਰ ਤੇ ਪੱਕੇ ਰੱਖਦਾ ਹੀ ਹੈ, ਸਗੋਂ ਆਸ-ਪਾਸ ਵੀ ਸਾਡੀ ਜੀਵਨ ਸ਼ੈਲੀ ਬਿਆਨ ਕਰ ਦਿੰਦਾ ਹੈ। ਇਸ ਨੂੰ ਵਿਸਾਰ ਕੇ ਅਸੀਂ ਖੁਦ ਉਸ ਵਾੜ ਨੂੰ ਖੋਲ੍ਹ ਦਿੰਦੇ ਹਾਂ ਜਿਸ ਨੇ ਕਿ ਸਾਡੀ ਅੰਦਰਲੀ ਪੂੰਜੀ ਨੂੰ ਸੰਭਾਲ ਕੇ ਰੱਖਣਾ ਹੈ।
ਫੇਰ ਏਡੀ ਕੀ ਜ਼ਰੂਰਤ ਪੈ ਗਈ ਸੀ ਕਿ ਬਾਣੇ ਦਾ ਤਿਆਗ ਕਰਨਾ ਪੈ ਗਿਆ? ਕੋਈ ਖਾਸ ਭੱਤਾ ਮਿਲਦਾ ਉੱਥੇ?
ਨਹੀਂ ਵੀਰ ਜੀ, ਬਸ ਦੁਨੀਆ ਪਿੱਛੇ ਮਨ ਲੱਗ ਤੁਰਿਆ ਕਿ ਦੁਨੀਆ ਕੀ ਕਹੂ। ਆਪਣੇ ਆਪ ਤੇ ਮਾਣ ਮਹਿਸੂਸ ਕਰਨ ਦੀ ਜਗ੍ਹਾ ਮਨ ਆਪਣੇ ਆਪ ਨੂੰ ਛੋਟਾ ਮਹਿਸੂਸ ਕਰਨ ਲੱਗ ਪਿਆ। ਕੁਝ ਬਾਕੀ ਪਰਿਵਾਰ ਤੇ ਰਿਸ਼ਤੇਦਾਰਾਂ ਨੇ ਕਿਰਪਾ ਕਰ ਦਿੱਤੀ ਕਹਿ ਕਹਿ ਕੇ। ਨਾਲੇ ਵੀਰ, ਸਭ ਤੋਂ ਵੱਡੀ ਗੱਲ ਤਾਂ ਇਹ ਆ ਕਿ ਆਪ ਗੁਰਮੁਖਾਂ ਦੀ ਸੰਗਤ ਛੁੱਟ ਗਈ, ਫਿਰ ਕਿਸਨੇ ਰੋਕਣਾ ਸੀ ਤੇ ਕਿਸਨੇ ਪੁੱਛਣਾ ਸੀ। ਮਨ ਦੁਨੀਆ ਦੇ ਪਿੱਛੇ ਲੱਗ ਤੁਰਿਆ।
ਮੈਂ ਬੜਾ ਹੈਰਾਨ ਆ ਕਿ ਇਹ ਕੇਵਲ ਸਾਡੇ ਨਾਲ ਹੀ ਕਿਉਂ ਹੁੰਦਾ ਹੈ। ਅੰਗਰੇਜ਼ ਸਾਡੇ ਤੇ 100 ਸਾਲ ਪਹਿਲਾਂ ਰਾਜ ਕਰਕੇ ਗਏ, ਉਹਨਾਂ ਨੇ ਤੇ ਆਪਣਾ ਪਹਿਰਾਵਾ ਨਹੀਂ ਬਦਲਿਆ। ਇਹ ਹੀਣ ਭਾਵਨਾ ਉਹਨਾਂ ਨੇ ਕਿਉਂ ਨਹੀਂ ਮਹਿਸੂਸ ਕੀਤੀ ਤੇ ਉਹਨਾਂ ਨੇ ਧੋਤੀਆਂ ਕਿਉਂ ਨਾ ਪਾ ਲਈਆਂ?
ਬਸ ਵੀਰ ਜੀ, ਇਸ ਦਾ ਮੈਂ ਕੀ ਜਵਾਬ ਦੇਵਾਂ, ਪਰ ਸੱਚ ਤਾਂ ਇਹ ਹੈ ਕਿ ਉਸ ਧਰਤੀ ਤੇ ਉਤਰਦੇ ਹੀ ਪਹਿਲੀ ਚੋਟ ਸਿੱਖਾਂ ਦੇ ਪਹਿਰਾਵੇ, ਪਹਿਚਾਣ ਅਤੇ ਰਹਿਣ ਸਹਿਣ ਨੂੰ ਵੱਜਦੀ ਹੈ। ਬਹੁਤ ਕੀਰਤਨੀ, ਗ੍ਰੰਥੀ, ਪ੍ਰਚਾਰਕ ਵੀਰ ਗੁਰਦੁਆਰਾ ਸਾਹਿਬ 'ਚ ਤਾਂ ਬਾਣੇ 'ਚ ਸਜੇ ਹੁੰਦੇ ਹਨ ਤੇ ਕੁਝ ਕੁ ਮਿੰਟਾਂ ਬਾਅਦ ਜਦੋਂ ਬਾਹਰ ਆਉਂਦੇ ਹਨ, ਦਰਸ਼ਨ ਹੁੰਦੇ ਹਨ ਤਾਂ ਪਹਿਚਾਣ ਵੀ ਨਹੀਂ ਆਉਂਦੀ।
ਮਾੜੇ ਭਾਗ ਹੀ ਕਹਿ ਸਕਦੇ ਹਾਂ ਭਾਈ, ਜੇ ਇਸ ਪੈਸੇ ਲਈ ਗੁਰੂ ਸਾਹਿਬ ਨੂੰ ਪਿੱਠ ਦਿਖਾ ਦਿੱਤੀ, ਫਿਰ ਤੇ ਧ੍ਰਿਗ ਹੈ ਐਸੀ ਕਮਾਈ। ਮਹਾਰਾਜ ਕਿਰਪਾ ਕਰਨ, ਸਾਨੂੰ ਆਪਣੇ ਗੁਰੂਆਂ ਦੀਆਂ ਇਹ ਕੀਮਤੀ ਮੋਹਰਾਂ ਤੇ ਮਾਣ ਹੋਵੇ। ਭਾਈ ਤਾਰੂ ਜੀ ਵਾਂਗ ਅਸੀਂ ਸੀਸ ਤਾਂ ਲੁਹਾ ਲਈਏ, ਪਰ ਗੁਰਸਿੱਖ ਦੀ ਪਹਿਚਾਣ ਤੇ ਆਂਚ ਨਾ ਆਉਣ ਦਈਏ।
ਗੱਲ ਤਾਂ ਠੀਕ ਹੈ ਵੀਰ ਜੀ।
ਮੈਨੂੰ ਲੱਗਦਾ ਨਹੀਂ ਸੀ ਤੁਸੀਂ ਦੁਨੀਆ ਕਰਕੇ ਡੋਲਣ ਵਾਲੇ ਹੋ ਹਰਮਨ ਸਿੰਘ। ਜਿਸ ਬੱਚੇ ਨੇ 8 ਸਾਲ ਦੀ ਉਮਰ ਵਿੱਚ ਸਕੂਲ ਤੇ ਛੱਡ ਦਿੱਤਾ ਪਰ ਬਾਣਾ ਨਾ ਤਿਆਗਿਆ, ਉਹ ਇਦਾਂ ਕਿੱਦਾਂ ਕਰ ਸਕਦਾ ਹੈ? ਗੱਲ ਕੋਈ ਹੋਰ ਹੈ। ਕਿਤੇ ਪਾਕਿਸਤਾਨ ਭਾਰਤ ਵਾਲੀ ਲੜਾਈ ਅਧੀਨ ਤੇ ਫੈਸਲਾ ਨਹੀਂ ਲੈ ਲਿਆ?
ਪਾਕਿਸਤਾਨ ਭਾਰਤ ਦੀ ਲੜਾਈ? ਇਹ ਤਾਂ ਕੈਨੇਡਾ ਨੂੰ ਗਏ ਸੀ।
ਹਾਂਜੀ, ਪਰ ਪਾਕਿਸਤਾਨ ਭਾਰਤ ਦੀ ਲੜਾਈ ਤੇ ਦੁਨੀਆ ਭਰ ਵਿੱਚ ਹੈ। ਹਾ ਹਾ ਹਾ। ਅੱਜ ਕੱਲ੍ਹ ਤੇ ਜ਼ਿਆਦਾਤਰ ਹਾਰ ਭਾਰਤ ਦੀ ਹੀ ਹੋ ਰਹੀ ਹੈ। ਪਾਕਿਸਤਾਨ ਕੋਲ ਲੇਟੈਸਟ ਬੰਬ ਹਨ ਜੋ ਦਿਮਾਗੀ ਤੌਰ ਤੇ ਕੰਮ ਕਰਦੇ ਹਨ।
ਪਿਆਰਾ ਸਿੰਘ ਜੀ, ਤੁਸੀਂ ਸਮਝ ਹੀ ਗਏ, ਤੁਹਾਡਾ ਸੁਭਾਅ ਨਹੀਂ ਬਦਲਿਆ।
ਉਹ ਬਾਬਾ, ਮੈਨੂੰ ਵੀ ਤੇ ਦੱਸੋ।
ਇਹ ਮੇਰੀ ਪਿਆਰੀ ਸਿੰਘਣੀ ਦੀ ਗੱਲ ਕਰ ਰਹੇ ਹਨ। ਕੈਨੇਡਾ ਆ ਕੇ ਜਦ ਮੈਂ ਪਹਿਲੀ ਵਾਰ ਨਿਆਗਰਾ ਫਾਲ ਦੀ ਫੋਟੋ ਭੇਜੀ ਤਾਂ ਪਾਕਿਸਤਾਨ ਵੱਲੋਂ ਹਲਚਲ ਸ਼ੁਰੂ ਹੋ ਗਈ। ਉਹਨਾਂ ਨੂੰ ਬਾਣੇ ਵਾਲੀ ਫੋਟੋ ਸਟੇਟਸ ਤੇ ਲਾਉਣੀ ਔਖੀ ਸੀ। ਕਰਦੇ ਕਰਦੇ ਗੱਲ ਇੰਨੀ ਔਖੀ ਹੋ ਗਈ ਕਿ ਫਿਰ ਸ਼ਾਂਤੀ ਕਰਨ ਲਈ ਇਹ ਕਰਨਾ ਪਿਆ।
ਸਿਆਣੇ ਨਿਕਲੇ ਭਾਈ ਸਾਹਿਬ ਜੀ।
ਸਿਆਣੇ? ਪਰ ਆਪਾਂ ਗੁਰੂ ਸਾਹਿਬ ਨੂੰ ਪੁੱਛ ਲਈਏ, ਕਸ਼ਮੀਰ ਹੀ ਦੇਣਾ ਪੈ ਗਿਆ।
ਇਸ ਬਾਰੇ ਵੀ ਨਿਰਣਾ ਹੈ ਕੋਈ ਗੁਰਬਾਣੀ ਵਿੱਚ?
ਹਾਂਜੀ, ਐਸਾ ਕੋਈ ਮਸਲਾ ਨਹੀਂ ਹੈ ਜਿਸ ਤੇ ਮਹਾਰਾਜ ਨੇ ਚਾਨਣਾ ਨਹੀਂ ਪਾਇਆ। ਤੁਸੀਂ ਹੀ ਕਹਿ ਰਹੇ ਹੋ ਨਾ ਕਿ ਸਿੰਘਣੀ ਦੇ ਕਹਿਣ ਤੇ ਗੁਰਮਤਿ ਭਾਵ ਗੁਰਮੁਖੀ ਬਾਣੀ ਦਾ ਤਿਆਗ ਕਰ ਦਿੱਤਾ।
ਇਦਾਂ ਹੀ ਸਮਝੋ ਕੁਝ।
ਫਿਰ ਤੇ ਗੁਰੂ ਸਾਹਿਬ ਜੀ ਦਾ ਹੀ ਇਹੀ ਹੁਕਮ ਢੁਕਦਾ ਹੈ। ਮਾਫ ਕਰਨਾ, ਮਨਮੁਖਾਂ ਦੇ ਸਿਰ ਜੋਰਾ ਅਮਰ ਹੈ, ਨਿਤ ਦੇਵਹਿ ਭਲਾ। ਜੋਰਾਂ ਦਾ ਆਖਿਆ ਪੁਰਖ ਕਮਾਵੰਦੇ, ਸੇ ਅਪਵਿੱਤ ਅਮੇਦ ਖਲਾ। ਕਾਮ ਵਿਆਪੇ ਕਸ਼ੁੱਧ ਨਰ, ਸੇ ਜੋਰਾਂ ਪੁੱਛ ਚੱਲਾ। ਸਤਿਗੁਰ ਕੈ ਆਖਿਆ ਜੋ ਚੱਲੈ, ਸੋ ਸਤਪੁਰਖ ਭਲ ਭਲਾ।
ਤੇ ਇਸ ਦਾ ਭਾਵ?
ਇਸ ਦਾ ਭਾਵ ਤਾਂ ਇਹੀ ਸਮਝ ਆਉਂਦਾ ਹੈ, ਕਿਸੇ ਜੀਵ ਇਸਤਰੀ ਨੂੰ ਕੇਵਲ ਗੁਰੂ ਸਾਹਿਬ ਦੇ ਹੁਕਮ ਤੇ ਚੱਲਣ ਦੀ ਹੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਜੇ ਅਸੀਂ ਕਿਸੇ ਦੇ ਪਿੱਛੇ ਲੱਗ ਕੇ ਗੁਰਮਤਿ ਦਾ ਤਿਆਗ ਕਰਦੇ ਹਾਂ ਤਾਂ ਜ਼ਰੂਰ ਉਹ ਵਿਸ਼ੇ ਵਿਕਾਰਾਂ ਦੇ ਅਧੀਨ ਹੋ ਕੇ ਕਰਦੇ ਹਾਂ, ਜੋ ਦਰਗਾਹ ਵਿੱਚ ਪ੍ਰਵਾਨ ਨਹੀਂ। ਬਾਕੀ ਭਾਵ ਤੁਸੀਂ ਆਪ ਕੱਢ ਲਿਓ, ਮੈਂ ਤੇ ਇੰਨਾ ਗਿਆਨੀ ਨਹੀਂ ਹਾਂ।
ਵਾਹਿਗੁਰੂ। ਮਹਾਰਾਜ, ਇਹ ਕੀ ਕਰ ਲਿਆ?
ਹਰਮਨ ਸਿੰਘ, ਪਾਕਿਸਤਾਨ ਭਾਰਤ ਦੀ ਲੜਾਈ ਤੇ ਕਈ ਸਾਲਾਂ ਤੋਂ ਚੱਲ ਰਹੀ ਹੈ। ਭਾਰਤ ਪਾਕਿਸਤਾਨ ਦਾ ਬਰਾਬਰ ਮੁਕਾਬਲਾ ਕਰਦਾ, ਪਰ ਇੱਧਰ ਤੇ ਲੱਗਦਾ ਅਮਰੀਕਾ ਕੈਨੇਡਾ ਵਾਲੀ ਗੱਲ ਬਣ ਗਈ। ਜਿਵੇਂ ਅਮਰੀਕਾ ਬਿੱਲ ਪਾਸ ਕਰ ਦੇਵੇ, ਕੈਨੇਡਾ ਮਨਜ਼ੂਰ ਕਰ ਲੈਂਦਾ।
ਫਿਰ ਕੈਨੇਡਾ ਤੇ ਮੈਨੂੰ ਹੀ ਕਹਿ ਰਹੇ ਹੋ।
ਇਹ ਫੈਸਲਾ ਤੁਸੀਂ ਕਰ ਲਿਓ। ਪਰ ਪਿਆਰਿਓ, ਇਸ ਦਾ ਮਤਲਬ ਇਹ ਨਹੀਂ ਕਿ ਸਿੰਘ ਤੇ ਸਿੰਘਣੀ ਪਿਆਰ ਨਾਲ ਨਾ ਰਹਿਣ ਜਾਂ ਸਿੰਘ ਆਪ ਉਦਰੀਆਂ ਕਰੇ। ਜੇ ਇਹੀ ਭਾਰਤ ਪਾਕਿਸਤਾਨ ਕਿਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਸਲਾਹ ਨਾਲ ਚੱਲਣ ਤੇ ਫਿਰ ਇਸ ਵਰਗਾ ਕੋਈ ਰਿਸ਼ਤਾ ਨਹੀਂ। ਬਸ ਧਿਆਨ ਇਹੀ ਰੱਖਣਾ ਹੈ ਕਿ ਆਪਾਂ ਇਕੱਠੇ ਚੱਲਦੇ ਚੱਲਦੇ ਗੁਰੂ ਸਾਹਿਬ ਦੀਆਂ ਰਹਿਤਾਂ ਬਹਿਤਾਂ ਵਿੱਚ ਪਰਪੱਕ ਰਹੀਏ ਤੇ ਇੱਕ ਦੂਜੇ ਦਾ ਸਾਥ ਦਈਏ।
ਹਾਂਜੀ ਵੀਰ ਜੀ, ਲੱਗਦਾ ਜਲਦਬਾਜ਼ੀ ਕਰ ਲਈ। ਕੀ ਹੁਣ ਭਾਰਤ ਪਾਕਿਸਤਾਨ ਦੀ ਸੁਲ੍ਹਾ ਹੋ ਜਾਊ?
<laughs> ਗੁਰੂ ਸਾਹਿਬ ਬਖਸ਼ਣਹਾਰ ਨੇ ਹਰਮਨ ਸਿੰਘ, ਬਸ ਗੱਲ ਸਮਝ ਆਉਣ ਦੀ ਗੱਲ ਹੈ।
ਸੋ ਪਾਕਿਸਤਾਨ ਭਾਰਤ ਵਾਲਾ ਰਿਸ਼ਤਾ ਵੀ ਠੀਕ ਨਹੀਂ ਤੇ ਅਮਰੀਕਾ ਕੈਨੇਡਾ ਵਾਲਾ ਵੀ ਨਹੀਂ। ਲੱਗਦਾ ਯੂਰਪ ਵਾਲੀ ਯੂਰੋ ਟ੍ਰੀਟੀ ਸਾਈਨ ਕਰਨੀ ਪੈਣੀ ਹੈ, ਜੋ ਇੰਗਲੈਂਡ ਵਿੱਚ ਵੀ ਇੱਜ਼ਤ ਨਾਲ ਚੱਲੇ ਤੇ ਹੋਰਾਂ ਦੇਸ਼ਾਂ ਵਿੱਚ ਵੀ।
ਜੋ ਵੀ ਕਰੋ, ਰਿਸ਼ਤਾ ਵੀ ਚੱਲੇ ਤੇ ਗੁਰਮਤਿ ਦਾ ਵੀ ਧਿਆਨ ਰਹੇ। ਹਰਮਨ ਸਿੰਘ, ਲੱਗਦਾ ਆਪਾਂ ਪਹੁੰਚ ਗਏ।
ਹਾਂਜੀ, ਖੱਬੇ ਮੋੜ ਲਓ।
ਹਰਮਨ ਸਿੰਘ, ਹਾਸਾ ਇੱਕ ਬੰਨੇ, ਪਰ ਭੈਣ ਜੀ ਨੂੰ ਸਮਝਾਇਓ ਕਿ ਜਿਸ ਦੁਨੀਆ ਲਈ ਅਸੀਂ ਇਹ ਪਿਆਰੀ ਗੁਰਮਤਿ ਦਾ ਤਿਆਗ ਕਰਦੇ ਹਾਂ, ਉਸ ਦੁਨੀਆ ਨੇ ਵੀ ਕਦੇ ਖੁਸ਼ ਨਹੀਂ ਹੋਣਾ। ਆਓ ਆਪਾਂ ਸਭ ਰਲ ਕੇ ਗੁਰੂ ਸਾਹਿਬ ਜੀ ਨੂੰ ਹੀ ਖੁਸ਼ ਕਰ ਲਈਏ। ਜਾਂ ਕਰਤਾ ਵੱਲ ਤਾਂ ਸਭ ਕੋ ਵੱਲ, ਸਭ ਦਰਸ਼ਨ ਦੇਖ ਕਹੈ ਸ਼ਾਬਾਸ਼।
ਦੀਪ ਸਿੰਘ, ਤੁਸੀਂ ਮੇਰੇ ਨਾਲ ਚਲੋ ਤੇ ਸਹੀ। ਮੇਰੇ ਨਾਲ ਇੱਕ ਵਾਰ ਸੰਤਾਂ ਕੋਲ, ਪਤਾ ਉਹਨਾਂ ਕੋਲ ਕਿੰਨੀ ਸੰਗਤ ਜਾਂਦੀ ਆ। ਅਸੀਂ ਤੇ ਬਚਪਨ ਤੋਂ ਹੀ ਉੱਥੇ ਜਾਂਦੇ ਸੀ। ਉਹਨਾਂ ਤੇ ਕਦੇ ਬਾਣੇ ਬਾਰੇ ਨਹੀਂ ਕਿਹਾ ਸੰਗਤ ਨੂੰ। ਇੱਥੇ ਸੰਗਤ ਕੁਝ ਵੱਖਰੀ ਜਿਹੀ ਆ। ਚਲੋ ਨਾ।
ਮੈਂ ਬਹੁਤ ਸਾਲਾਂ ਤੋਂ ਬਾਣਾ ਪਾਉਂਦਾ ਹੀ ਹਾਂ, ਇਸ ਵਿੱਚ ਕੀ ਪ੍ਰੋਬਲਮ ਹੈ?
ਦੀਪ ਸਿੰਘ, ਆਪਾਂ ਸੰਤਾਂ ਨੂੰ ਹੀ ਪੁੱਛ ਲਵਾਂਗੇ, ਜੇ ਲੋੜ ਹੀ ਨਹੀਂ ਫਿਰ ਐਵੇਂ ਹੀ।
ਚਲੋ ਫੇਰ।
ਦੀਪ ਸਿੰਘ, ਕੀ ਸੋਚ ਰਹੇ ਹੋ? ਭੈਣ ਜੀ ਮੁਕਤ ਕੌਰ ਦੀ ਯਾਦ ਆ ਗਈ?
ਨਹੀਂ ਨਹੀਂ, ਕੁਛ ਨਹੀਂ।
ਨਾਲੇ ਇਸ ਨਾਲ ਅਸੀਂ ਆਪਣੇ ਬੱਚਿਆਂ ਦਾ ਵੀ ਨੁਕਸਾਨ ਕਰ ਰਹੇ ਹਾਂ। ਕੱਲ੍ਹ ਨੂੰ ਇਹੀ ਬੱਚੇ ਜੇ ਆਪਣੀਆਂ ਹੱਦਾਂ ਭੁੱਲ ਗਏ ਤੇ ਆਪਣੇ ਰਾਹਾਂ ਤੇ ਤੁਰ ਪੈਣਗੇ। ਮਾਫ ਕਰਨਾ, ਜਿੰਨਾ ਨੰਗੇਜ ਅੱਜ ਸਿੱਖਾਂ ਦੇ ਬੱਚਿਆਂ ਵਿੱਚ ਦੇਖਣ ਨੂੰ ਮਿਲਦਾ ਹੈ, ਉਹ ਸਭ ਸਾਡੀ ਪਾਕਿਸਤਾਨ ਭਾਰਤ ਦੀ ਲੜਾਈ ਦਾ ਹੀ ਨਤੀਜਾ ਹੈ। ਚਲੋ ਹੁਣ ਅਸੀਂ ਵਿਦਾ ਲੈਂਦੇ ਹਾਂ।
ਫਿਰ ਕੀਰਤਨ ਸੁਣਾਂਗੇ ਆਪ ਤੋਂ, ਪਰ ਬਾਣੇ ਵਿੱਚ। ਪ੍ਰਚਾਰਕ ਵੀਰੋ, ਗ੍ਰੰਥੀ ਸਿੰਘੋ, ਢਾਡੀ ਵੀਰੋ ਤੇ ਪੰਥਕ ਮੋਹਤਬਾਰੋ, ਆਪ ਜੀ ਨੂੰ ਇਸ ਵੀਡੀਓ ਦੁਆਰਾ ਕੁਝ ਬੇਨਤੀਆਂ ਕਰਨੀਆਂ ਹਨ ਜੀ। ਆਪ ਜੀ ਜ਼ਰੂਰ ਪ੍ਰਵਾਨ ਕਰਨਾ ਜੀ। ਗੁਰੂ ਸਾਹਿਬ ਜੀ ਦੀ ਕਿਰਪਾ ਹੈ ਕਿ ਆਪ ਜੀ ਗੁਰੂ ਘਰ ਨਾਲ ਜੁੜ ਕੇ ਸੰਗਤਾਂ ਦੀ ਸੇਵਾ ਕਰਦੇ ਹੋ। ਆਪ ਸਭ ਨੂੰ ਕੀਰਤਨ ਪ੍ਰਚਾਰ ਕਰਦੇ ਦੇਖ, ਸੇਵਾ ਕਰਦੇ ਦੇਖ ਸੁਭਾਵਕ ਹੀ ਸਿਰ ਝੁਕਦਾ ਹੈ ਅਤੇ ਫਤਿਹ ਗਜਾਉਣ ਲਈ ਹੱਥ ਜੁੜ ਜਾਂਦੇ ਹਨ। ਜਿੱਥੇ ਕਿ ਆਪ ਸਭ ਪਿਆਰੇ ਗੁਰਸਿੱਖਾਂ ਨੂੰ ਸੰਗਤ ਇੰਨਾ ਪਿਆਰ ਅਤੇ ਮਾਣ ਦਿੰਦੀ ਹੈ, ਉੱਥੇ ਹੀ ਗੁਰੂ ਦੇ ਦਰਬਾਰ ਬਾਣੇ ਪ੍ਰਤੀ ਆਪ ਜੀ ਦੇ ਵੀ ਫਰਜ਼ ਵੱਧ ਜਾਂਦੇ ਹਨ। ਸੰਗਤ ਨੂੰ ਆਪ ਬਾਣੇ ਵਿੱਚ ਸੱਜ ਕੇ ਦਰਬਾਰ ਵਿੱਚ ਉਪਮਾ ਗਾਇਨ ਕਰਕੇ ਗੁਰੂ ਸਾਹਿਬ ਜੀ ਦੇ ਉੱਪਰ ਪਹਿਰੇਦਾਰ ਅਤੇ ਨਿਕਟਵਰਤੀ ਲੱਗਦੇ ਹੋ ਤੇ ਆਪ ਜੀ ਦੇ ਦਰਸ਼ਨ ਕਰਕੇ ਹਰ ਕਿਸੇ ਦਾ ਮਨ ਉਸ ਪ੍ਰੀਤਮ ਪਿਆਰੇ ਦੇ ਦਰਬਾਰ ਦਾ ਕੂਕਰ ਬਣਨ ਦਾ ਚਾਅ ਪੈਦਾ ਕਰ ਦਿੰਦਾ ਹੈ। ਆਪਾਂ ਇਦਾਂ ਸੋਚੀਏ ਕਿ ਸਾਹਮਣੇ ਮਠਿਆਈ ਪਈ ਦੇਖ ਕੇ ਸਾਨੂੰ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਕਿ ਇਹ ਮਿੱਠੀ ਹੈ ਜਾਂ ਲੂਣ ਵਾਲੀ, ਕਿਉਂਕਿ ਬਚਪਨ ਤੋਂ ਹੀ ਇਹ ਸਾਨੂੰ ਮਿਠਾਸ ਦਿੰਦੀ ਆਈ ਹੈ। ਪਰ ਜੇ ਕਿਤੇ ਕਿਸੇ ਹਲਵਾਈ ਦੀ ਲਾਪਰਵਾਹੀ ਨਾਲ ਇਸ ਮਠਿਆਈ ਵਿੱਚ ਲੂਣ ਡਿੱਗ ਪਵੇ ਤਾਂ ਆਪਾਂ ਖਾ ਲਈਏ, ਉਸ ਦਿਨ ਤੋਂ ਬਾਅਦ ਅਸੀਂ ਹਰ ਵਾਰ ਖਾਣ ਤੋਂ ਪਹਿਲਾਂ ਮਠਿਆਈ ਜ਼ਰੂਰ ਟੈਸਟ ਕਰਾਂਗੇ। ਇਸੇ ਤਰ੍ਹਾਂ ਪਿਆਰੇ ਵੀਰੋ ਤੇ ਭੈਣੋ, ਦਰਬਾਰ ਵਿੱਚ ਬਾਣੇ ਵਿੱਚ ਸਜੇ ਗੁਰੂ ਦਾ ਹਰ ਜਸ ਕਰਦੇ ਆਪ ਸਭ ਉਸ ਮਠਿਆਈ ਦੀ ਤਰ੍ਹਾਂ ਪ੍ਰਤੀਤ ਹੁੰਦੇ ਹੋ। ਆਪ ਜੀ ਵੀ ਸੰਸਾਰ ਵਿੱਚ ਵਿਚਰਦੇ ਦੇਖਦੇ ਹੋ ਕਿ ਕਿਵੇਂ ਸੰਗਤ ਆਪ ਜੀ ਦੀ ਸੇਵਾ ਕਰਦੀ ਹੈ। ਆਪ ਜੀ ਦੇ ਆਉਣ ਤੋਂ ਪਹਿਲਾਂ ਸਟੇਜਾਂ ਸਜ ਜਾਂਦੀਆਂ ਹਨ, ਘਰ ਵਿੱਚ ਸੋਹਣੇ ਬਿਸਤਰੇ ਵਿਛ ਜਾਂਦੇ ਹਨ ਤੇ ਵਧੀਆ ਵਧੀਆ ਖਾਣੇ ਪੱਕ ਜਾਂਦੇ ਹਨ ਤੇ ਕਿਵੇਂ ਆਪ ਜੀ ਦੀ ਆਓ ਭਗਤ ਹੁੰਦੀ ਹੈ। ਹੁਣ ਸੋਚੋ, ਇਹ ਸਭ ਸਾਡੇ ਲਈ ਹੋ ਰਿਹਾ ਹੈ? ਨਹੀਂ, ਇਹ ਸਭ ਗੁਰੂ ਸਾਹਿਬ ਦੀ ਬਖਸ਼ੀ ਹੋਈ ਇਸ ਪਹਿਚਾਣ ਲਈ ਕੀਤਾ ਜਾ ਰਿਹਾ ਹੈ। ਫਿਰ ਸਾਡਾ ਵੀ ਸੰਗਤ ਪ੍ਰਤੀ ਫਰਜ਼ ਵੱਧ ਜਾਂਦਾ ਹੈ ਕਿ ਉਹਨਾਂ ਦਾ ਇਹ ਵਿਸ਼ਵਾਸ ਕਾਇਮ ਰਹੇ। ਹੁਣ ਜਦੋਂ ਇਹਨਾਂ ਸਮਾਗਮਾਂ ਤੋਂ ਉਪਰੰਤ ਜਾਂ ਆਮ ਜ਼ਿੰਦਗੀ ਵਿੱਚ ਸੰਗਤ ਆਪ ਨੂੰ ਆਮ ਦੁਨੀਆ ਵਾਂਗ ਹੀ ਵਿਚਰਦੇ ਦੇਖਦੀ ਹੈ, ਤਾਂ ਫਿਰ ਇਸ ਮਠਿਆਈ ਦਾ ਮਿੱਠਾਪਨ ਫਿੱਕਾ ਹੋਣਾ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਆਪਾਂ ਤਾਂ ਬਾਣਾ ਤਿਆਗ ਕੇ ਸੰਸਾਰੀ ਵਸਤਰ ਪਹਿਨ ਕੇ ਉਹਨਾਂ ਵਿੱਚ ਹੀ ਆ ਰਲੇ। ਇਹੀ ਕਾਰਨ ਹੈ ਕਿ ਦਿਨੋਂ ਦਿਨ ਇਹ ਮਠਿਆਈ ਫਿੱਕੀ ਹੁੰਦੀ ਜਾ ਰਹੀ ਹੈ, ਭਾਵ ਗੁਰਸਿੱਖਾਂ ਦਾ ਆਦਰ ਮਾਣ ਘਟਦਾ ਜਾ ਰਿਹਾ ਹੈ। ਜਦੋਂ ਆਪ ਜਹਾਜ਼ ਤੇ ਚੜ੍ਹਨ ਤੋਂ ਪਹਿਲਾਂ ਆਮ ਮਨੁੱਖਾਂ ਵਾਂਗ ਪਹਿਰਾਵੇ ਵਿੱਚ ਦਿਖਦੇ ਹੋ, ਤਾਂ ਗੁਰੂ ਸਾਹਿਬ ਦੇ ਘਰ ਦੇ ਉਸ ਸੇਵਕ ਦੀ ਛਵੀ ਵੀ ਸ਼ੱਕ ਵਿੱਚ ਆ ਜਾਂਦੀ ਹੈ, ਜੋ ਮਨ ਦੇ ਚਾਅ ਅਤੇ ਗੁਰੂ ਸਾਹਿਬ ਦੇ ਪਿਆਰ ਵਿੱਚ ਸੇਵਾਵਾਂ ਕਰ ਰਿਹਾ ਹੈ। ਸ਼੍ਰੀ ਰਾਗ ਦੇ ਇੱਕ ਸ਼ਬਦ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਇੱਕ ਸ਼ਬਦ ਵਿੱਚ ਇਸ ਤਰ੍ਹਾਂ ਬਖਸ਼ਿਸ਼ ਕਰਦੇ ਹਨ। ਹਰ ਭਗਤ ਹਰ ਕਾ ਪਿਆਰ ਹੈ, ਜੋ ਗੁਰਮੁਖ ਕਰੇ ਵਿਚਾਰ। ਪਾਖੰਡ ਭਗਤ ਨ ਹੋਵਈ, ਦੁਬਿਧਾ ਬੋਲ ਖੁਆਰ। ਸੋ ਜਨ ਰਲਾਇਆ ਨਾ ਰਲੈ, ਜਿਸ ਅੰਤਰ ਵਿਵੇਕ ਵਿਚਾਰ। ਸੋ ਸੇਵਕ ਹਰ ਆਖੀਐ, ਜੋ ਹਰ ਰਾਖੇ ਉਰ ਧਾਰ। ਮਨ ਤਨ ਸੌਂਪੈ ਆਗੈ ਧਰੈ, ਹਉਮੈ ਵਿੱਚੋਂ ਮਾਰ। ਧੰਨ ਗੁਰਮੁਖ ਸੋ ਪ੍ਰਵਾਨ ਹੈ, ਜੇ ਕਦੇ ਨਾ ਆਵੇ ਹਾਰ।
ਜ਼ਰੂਰਤ ਹੈ ਕਿ ਆਪ ਜੀ ਮਨ ਤਨ ਅੱਗੇ ਰੱਖ ਕੇ ਪੂਰੇ ਸਮਰਪਿਤ ਹੋ ਕੇ ਗੁਰੂ ਸਾਹਿਬ ਦੀ ਸੇਵਾ ਕਰੋ, ਤਾਂ ਜੋ ਇਹ ਮਠਿਆਈ ਮਿੱਠੀ ਹੀ ਰਹੇ ਤੇ ਇਸ ਬਾਰੇ ਕਿਸੇ ਨੂੰ ਦੁਚਿੱਤੀ ਨਾ ਹੋਵੇ। ਸਾਨੂੰ ਪੱਕਾ ਭਰੋਸਾ ਹੈ ਕਿ ਇਸੇ ਵਿੱਚ ਹੀ ਪੰਥ ਦੀ ਚੜ੍ਹਦੀ ਕਲਾ ਹੈ। ਭੁੱਲ ਚੁੱਕ ਮਾਫ ਕਰਨਾ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਸਾਹਿਬ ਦੇ ਪਿਆਰੇ ਗੁਰਸਿੱਖੋ, ਇਹਨਾਂ ਵੀਡੀਓਜ਼ ਨੂੰ ਬਣਾਉਣ ਦਾ ਮੰਤਵ ਕੇਵਲ ਇੰਨਾ ਹੀ ਹੈ ਕਿ ਗੁਰਮਤਿ ਦੇ ਮੁੱਢਲੇ ਅਸੂਲਾਂ ਨੂੰ ਸੁਰਜੀਤ ਕੀਤਾ ਜਾ ਸਕੇ ਤੇ ਆਪਾਂ ਸਭ ਇਹਨਾਂ ਨੂੰ ਧਾਰਨ ਕਰਕੇ ਗੁਰੂ ਸਾਹਿਬ ਜੀ ਦੀ ਖੁਸ਼ੀ ਲੈ ਸਕੀਏ। ਆਪ ਜੀ ਕਿਰਪਾ ਕਰਕੇ ਕਮੈਂਟਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦੱਸਿਆ ਕਰੋ ਜੀ, ਤਾਂ ਕਿ ਇਹਨਾਂ ਵੀਡੀਓਜ਼ ਨੂੰ ਹੋਰ ਲਾਭਦਾਇਕ ਬਣਾਇਆ ਜਾ ਸਕੇ। ਜੇਕਰ ਆਪ ਇਹਨਾਂ ਰਹਿਤਾਂ ਨੂੰ ਅਪਣਾਉਣ ਦਾ ਯਤਨ ਕਰੋਗੇ, ਇਹ ਜਾਣ ਕੇ ਸਾਨੂੰ ਬਹੁਤ ਬਲ ਮਿਲੇਗਾ।